ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। Talwandi Sabo tractor mela ਦਿਖਾਉਣ ਲੱਗਿਆ ਅੱਜ ਫੇਰ ਤੁਹਾਨੂੰ ਜੀ। ਤੇ ਕਾਪੀ ਪੈਨ ਚੱਕ ਲਓ, ਮੋਬਾਈਲ ਨੰਬਰ ਨੋਟ ਕਰ ਲਿਓ ਤੇ ਟਰੈਕਟਰ ਤੁਹਾਨੂੰ ਦਿਖਾਉਣ ਲੱਗਿਆ ਜੀ। ਸੱਤ ਸੌ ਚੁਤਾਲੀ ਸਵਰਾਜ ਆ ਗਿਆ ਜੀ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ। ਟਰੈਕਟਰ ਸ਼ੋਰੂਮ ਕੰਡੀਸ਼ਨ ਹੈ ਜੀ, ਚੈੱਕ ਕਰ ਲਓ। ਟਰੈਕਟਰ ਦੇ ਟਾਇਰ ਹੈਗੇ ਆ ਜੀ ਨਵੇਂ ਵਰਗੇ, ਕ੍ਰਿਸ਼ਕੋ ਪੋਲੋ ਦੇ ਅਗਲੇ ਟਾਇਰ ਹੈ ਜੀ ਤੇ ਬੈਕ ਟਾਇਰ ਜੇ ਕੇ ਸੋਨਾ ਨੰਬਰ ਇੱਕ ਨਵੇਂ ਟਾਇਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਸਾਦਾ ਸਟੀਅਰਿੰਗ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਟਰੈਕਟਰ ਫੁੱਲ ਨਵਾਂ ਹੈਗਾ। ਤਿੰਨ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ। ਪੰਜਾਬ ਨੰਬਰ ਹੈ ਬਠਿੰਡੇ ਦਾ, ਪੀ ਬੀ ਜ਼ੀਰੋ ਤਿੰਨ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਮਾਲਕ ਨੂੰ ਤੁਹਾਨੂੰ ਮਿਲਾਵਾਂਗੇ। ਉਸ ਤੋਂ ਬਾਅਦ ਆ ਗਿਆ ਜੀ, ਇੱਕੋ ਮਾਲਕ ਦੀ ਹੈ ਇਹ, ਤਰਵੰਜਾ ਦਸ ਜੌਂਡੀਅਰ ਆ ਗਿਆ ਜੀ। ਫੁੱਲ ਟੌਪ ਮਾਡਲ ਹੈ, ਖੁੱਲ੍ਹਵਾਂ ਹਿੱਸਾ ਹੈਗਾ ਤੇ ਟਾਇਰ ਹੈਗੇ ਜੀ ਸੱਤਰ ਪਚੱਤਰ ਪੈਸੇ, ਅਗਲੇ ਪਿਛਲੇ ਸੱਤਰ ਪਚੱਤਰ ਪੈਸੇ ਟਾਇਰ ਹੈ ਜੀ। ਦੋ ਹਜ਼ਾਰ ਨੌਂ ਮਾਡਲ ਹੈ, ਦੋ ਹਜ਼ਾਰ ਨੌਂ ਮਾਡਲ ਹੈ ਜੀ, ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ। ਨੁਕਰਾ ਟਰੈਕਟਰ ਹੈ ਤੇ ਛਤਰੀ ਛੁਤਰੀ, ਕਨੋਪੀ ਛਤਰੀ ਲੱਗੀ ਹੈ, ਡੈਕ ਡੁੱਕ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ ਹੈ, double pump, double distributor. Tractor ਪੂਰਾ ਨਵਾਂ ਜੀ, ਸੋਲਾਂ ਨੌਂ ਅਠਾਈ ਦੇ ਟਾਇਰ ਜੀ, ਸੱਤਰ ਪਚੱਤਰ ਪੈਸੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਡਬਲ ਡਿਸਟ੍ਰੀਬਿਊਟਰ, ਖੁੱਲ੍ਹਵਾਂ ਹਿੱਸਾ ਹੈਗਾ, ਟੌਪ ਵਾਲਾ ਮਾਡਲ ਹੈ। ਇਸ ਤੋਂ ਬਾਅਦ ਆ ਗਿਆ ਜੀ ਫਿਰ ਹਾਲੈਂਡ ਪਚਵੰਜਾ ਸੌ, ਇਹ ਵੀ ਬਠਿੰਡਾ ਨੰਬਰ ਹੈ। ਟਾਇਰ ਹੈਗੇ ਜੀ ਸੱਤਰ ਪਚੱਤਰ ਪੈਸੇ ਸੋਲਾਂ ਨੌਂ ਅਠਾਈ ਦੇ। ਨਿਊ ਹਾਲੈਂਡ ਪਚਵੰਜਾ ਸੌ, ਕਨੋਪੀ ਛਤਰੀ ਲੱਗੀ ਹੋਈ ਹੈ, ਬਠਿੰਡਾ ਨੰਬਰ ਹੈ, ਦੋ ਹਜ਼ਾਰ ਦਸ ਮਾਡਲ ਹੈ, ਟੌਪ ਵਾਲਾ ਮਾਡਲ ਹੈ। ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਰੇਟ ਹੈ ਟਰੈਕਟਰ ਦਾ। ਕੰਡੀਸ਼ਨ ਟਰੈਕਟਰ ਦੀ ਵੀਡੀਓ ਦੇ ਵਿੱਚ ਚੈੱਕ ਕਰ ਲਓ ਤੁਸੀਂ। ਟਾਇਰ ਸੱਤਰ ਪਚੱਤਰ ਪੈਸੇ ਜੀ, ਐਮ ਆਰ ਐਫ ਸ਼ਕਤੀ ਲਾਈਫ। ਇਸ ਤੋਂ ਬਾਅਦ ਆ ਗਿਆ ਜੀ ਮੈਸੀ ਨੌਂ ਹਜ਼ਾਰ। ਇੱਕ ਵੀਰ ਨੇ ਮੈਸੀ ਮੰਗਿਆ ਸੀ, ਨੌਂ ਹਜ਼ਾਰ ਆ ਗਿਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ, ਫੁੱਲ ਨਵਾਂ ਟਰੈਕਟਰ ਹੈ ਜੀ, ਸਾਰਾ ਓਰੀਜਨਲ ਹੈ। ਕੰਡੀਸ਼ਨ ਚੈੱਕ ਕਰ ਲਓ। ਪਾਵਰ ਸਟੀਅਰਿੰਗ, ਟਾਇਰ ਹੈਗੇ ਸੱਤਰ ਪਚੱਤਰ ਪੈਸੇ, ਵੇਟ ਬੂਟ ਵਧੀਆ ਲੱਗੇ ਹੋਏ ਆ ਜੀ ਲੋਹੇ ਦੇ, ਕੰਪਨੀ ਦੇ, ਸਾਈਡ ਗੇਅਰ। ਟਰੈਕਟਰ ਪੂਰਾ ਚੰਗਾ ਜੀ। ਐਚ ਆਰ ਪੱਚੀ ਡੱਬਵਾਲੀ ਦਾ ਨੰਬਰ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ। ਟਰੈਕਟਰ ਬਾਈ ਤੇਈ ਮਾਡਲ ਵਰਗਾ ਜੀ, ਕੰਡੀਸ਼ਨ ਚੈੱਕ ਕਰ ਲਓ।
ਇਸ ਤੋਂ ਬਾਅਦ ਫਿਰ ਆ ਗਿਆ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਚਾਰ ਮਾਡਲ ਹੈ, ਦੋ ਲੱਖ ਤੇ ਅਠਾਹਠ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਟਾਇਰ ਸੱਤਰ ਪਚੱਤਰ ਪੈਸੇ ਹੈ ਜੀ। ਅਗਲੇ ਟਾਇਰ ਨਵੇਂ ਹੈ ਜੀ B K T ਦੇ। ਟਰੈਕਟਰ ਪੂਰਾ ਸਾਫ਼ ਹੈ ਜੀ, ਡੈਕ ਡੁੱਕ ਲੱਗਿਆ ਹੋਇਆ ਜੀ। ਦੋ ਲੱਖ ਅਠਾਹਠ ਹਜ਼ਾਰ ਰੁਪਏ ਰੇਟ ਹੈ। P B ਤਰਤਾਲੀ ਨੰਬਰ ਹੈ, ਪੰਜਾਬ ਦਾ ਨੰਬਰ ਹੈ, double clutch, farm track ਸੱਠ, ਡਬਲ ਕਲੱਚ ਹੈ। ਟਰੈਕਟਰ ਇਹ ਵੀ ਪੂਰਾ ਸਾਫ਼ ਹੈ ਜੀ, ਸੱਤਰ ਪਚੱਤਰ ਪੈਸੇ ਟਾਇਰ ਹੈ ਜੀ ਇਸਦੇ। ਤੇ ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਪੈਂਤੀ D I power steering, ਦੋ ਹਜ਼ਾਰ ਵੀਹ ਮਾਡਲ ਹੈ, ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਰੇਟ ਹੈ। D I ਪੈਂਤੀ ਸੋਨਾਲੀਕਾ, ਉਨਤਾਲੀ ਹਾਰਸ ਪਾਵਰ ਵਾਲਾ, ਸਿਕੰਦਰ ਵਾਲਾ ਮਾਡਲ ਹੈ। ਟਾਇਰ ਹੈਗੇ ਜੀ ਨੱਬੇ ਪਚਾਨਵੇਂ ਪੈਸੇ, ਐਮ ਆਰ ਐਫ ਸ਼ਕਤੀ ਲਾਈ। ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਿਓ। ਕੀ ਹਾਲ ਹੈ ਬਾਈ ਸੇਵਕ?
ਠੀਕ ਹੈ ਜੀ, ਵਧੀਆ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਆਪਣੇ ਕੋਲ ਟਰੈਕਟਰ ਹੋਰ ਵੀ ਇਹਨਾਂ ਤੋਂ ਇਲਾਵਾ?
ਇਸ ਤੋਂ ਇਲਾਵਾ ਬਾਈ ਆਪਣੇ ਕੋਲੇ ਅਰਜਨ ਖੜਾ ਛੇ ਸੌ ਪੰਜ।
ਅਰਜਨ ਚਲੋ ਦਿਖਾ ਦਿੰਦੇ ਹਾਂ ਜੀ।
ਦਿਖਾ ਦਿਓ ਇੱਥੋਂ। ਹਾਂਜੀ।
ਅਰਜਨ ਛੇ ਸੌ ਪੰਜ ਖੜਾ, ਮਾਡਲ?
ਚੰਗਾ ਟਰੈਕਟਰ, ਬਠਿੰਡਾ ਨੰਬਰ ਆ।
ਅੱਛਾ।
ਮਾਡਲ ਤੇਰਾਂ ਬਾਈ ਜੀ ਇਹ।
ਤੇਰਾਂ ਮਾਡਲ, ਟਾਇਰ ਟੂਰ ਚੰਗੇ?
ਟਾਇਰ ਚੰਗੇ ਆ ਬਾਈ ਜੀ, ਅਗਲੇ ਤਾਂ ਨਵੇਂ ਆ।
ਸਾਈਡ ਗੇਅਰ?
ਪਿਛਲੇ ਵੀ ਅੱਸੀ ਪਚਾਸੀ ਪੈਸੇ ਆ।
ਤੇ ਉਸ ਤੋਂ ਇਲਾਵਾ ਇੱਕ ਚੈਂਪੀਅਨ ਖੜਾ?
ਇੱਕ ਚੈਂਪੀਅਨ ਹੈ ਜੀ, ਬਹੁਤ ਚੰਗਾ।
ਇੱਕ ਚੈਂਪੀਅਨ ਖੜਾ ਜੀ ਅੱਗੇ। ਅਰਜਨ ਦੇ ਨਾਲ ਇੱਕ ਚੈਂਪੀਅਨ ਖੜਾ ਜੀ ਉਨਤਾਲੀ ਵਾਲਾ। ਅਰਜਨ
ਚੈਂਪੀਅਨ ਬਿਲਕੁਲ ਨਵਾਂ ਬਾਈ ਜੀ, ਗਿਆਰਾਂ ਮਾਡਲ, ਜਮਾਂ ਹੀ ਨਵਾਂ, ਕੁਝ ਵੀ ਨਹੀਂ ਖੁੱਲਿਆ।
ਅੱਛਾ।
ਨਵੇਂ ਟਾਇਰ ਐਮਆਰਐਫ ਦੇ।
ਦੋ ਹਜ਼ਾਰ ਗਿਆਰਾਂ ਮਾਡਲ?
ਹਾਂਜੀ ਹਾਂਜੀ।
ਅੱਛਾ, ਉਹਦਾ ਪ੍ਰਾਈਸ ਕੀ ਹੈ?
ਉਹਦਾ ਪ੍ਰਾਈਸ ਤਿੰਨ ਲੱਖ ਪੈਂਤੀ ਹਜ਼ਾਰ ਬਾਈ ਜੀ।
ਠੀਕ ਹੈ ਬਾਈ, ਜੇ ਕਿਸੇ ਵੀਰ ਨੇ ਫੋਟੋਆਂ ਪਾਉਣੀਆਂ ਹੋਣ, ਬਾਈ ਨਾਲ ਕੰਟੈਕਟ ਕਰ ਲਿਓ, ਫੋਟੋ ਪਾ ਦੂਗਾ ਤੁਹਾਨੂੰ। ਤੇ ਬਾਈ ਦਾ ਮੋਬਾਈਲ ਨੰਬਰ ਨੋਟ ਕਰ ਲਿਓ। ਮੋਬਾਈਲ ਨੰਬਰ ਬੋਲੀ ਬਾਈ।
ਬਾਈ ਜੀ ਆਪਣਾ ਅਠਾਨਵੇਂ ਨੌਂ ਸੌ ਅਠਾਹਠ ਜੀ।
ਅਠਾਨਵੇਂ ਨੌਂ ਸੌ ਅਠਾਹਠ।
ਜ਼ੀਰੋ ਜ਼ੀਰੋ ਚਾਰ ਦੋ ਦੋ।
ਜ਼ੀਰੋ ਜ਼ੀਰੋ ਚਾਰ ਦੋ ਦੋ, ਅਠਾਨਵੇਂ ਨੌਂ ਸੌ ਅਠਾਹਠ ਜ਼ੀਰੋ ਜ਼ੀਰੋ ਚਾਰ ਸੌ ਬਾਈ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਤੇ ਮੰਡੀ ਤੋਂ ਬਿਨਾ ਆਪਣੇ ਟਰੈਕਟਰ ਬੁੱਧਵਾਰ ਤੋਂ ਬਿਨਾ?
ਇੱਥੇ ਹੁੰਦੇ ਬਾਈ ਜੀ, ਤਲਵੰਡੀ ਸਤਨਾਮ।
ਤਲਵੰਡੀ ਸਾਬੋ ਹੁੰਦੇ ਆ ਇਹਨਾਂ ਦੇ ਟਰੈਕਟਰ ਬਾਈ। ਕਿਸੇ ਵੀਰ ਨੇ ਦੇਖਣ ਆਉਣਾ ਹੋਵੇ, ਘੰਟੀ ਮਾਰ ਲਿਓ ਬਾਈ ਨੂੰ।
ਵਿਖਾ ਦੂਗਾ ਤੁਹਾਨੂੰ।
ਤੇ ਆਪਾਂ ਦਿਖਾ ਦਾਂਗੇ ਟਰੈਕਟਰ ਇਹਦੇ। ਤੇ ਇਹ ਟਰੈਕਟਰ ਜਿੰਨੇ ਦਿਖਾਏ ਆ ਤੁਹਾਨੂੰ, ਇਹ ਬਾਈ ਸੇਵਕ ਦੇ ਹੈਗੇ। ਤੇ ਕਿਸੇ ਵੀਰ ਨੇ ਕੋਈ ਟਰੈਕਟਰ ਇਹਨਾਂ ਚੋਂ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਲਿਓ, ਟਰੈਕਟਰ ਆਪਾਂ ਦਿਖਾ ਦਾਂਗੇ।
ਤੇ ਆਪਾਂ ਨੂੰ ਦੱਸ ਦੂਗਾ ਬਾਈ, ਇੱਥੇ ਇਹਦਾ ਗੋਡਾਊਨ ਹੈਗਾ, ਆਪਣੇ ਸ਼ੋਰੂਮ ਦੇ ਕੋਲ ਹੀ ਹੈ। ਤੇ ਹੋਰ ਕਿਸੇ ਨੇ ਵੇਚਣਾ ਹੋਵੇ, ਖਰੀਦ ਵੀ ਲੈਂਦਾ ਬਾਈ। ਬਾਈ ਨਾਲ ਕੰਟੈਕਟ ਕਰ ਲਿਓ, ਫੋਟੋਆਂ ਪਾ ਦਿਓ। ਤੇ ਪੰਜਾਬ ਨੰਬਰ ਦੇ ਵੀ ਹੈ ਵਿੱਚ, ਹਰਿਆਣਾ ਨੰਬਰ ਦੇ ਵੀ ਹੈ। ਕਾਪੀ ਕਾਗਜ਼ਾਂ ਦੀ ਆਪਣੀ ਫੁੱਲ ਗਾਰੰਟੀ ਹੋਊ ਬਾਈ ਸੇਵਕ ਦੇ ਟਰੈਕਟਰਾਂ ਦੀ। ਲੋਨ ਕਰਵਾਉਣਾ ਹੋਵੇ ਕਿਸੇ ਨੇ, ਉੱਚੇ ਮਾਡਲਾਂ ਤੇ ਲੋਨ ਵੀ ਬਹੁਤ ਹੋ ਜਾਂਦਾ। ਲੋਨ ਕਰਵਾ ਕੇ ਵੀ ਲੈ ਸਕਦੇ ਹੋ, ਜਿਵੇਂ ਆਹ ਸੋਨਾਲੀਕਾ ਪੈਂਤੀ ਹੈ, ਇਸ ਤੇ ਸੇਵਕ ਮੇਰੇ ਹਿਸਾਬ ਨਾਲ ਲੋਨ ਹੋ ਜੂ ਚਾਰ ਸਵਾ ਚਾਰ ਲੱਖ ਦਾ ਨਾ?
ਖੁੱਲਾ ਜਿਹਾ ਹੀ ਹੋ ਜੂ ਬਾਈ, ਹਾਂ, ਵੀਹ ਦੇ ਵੀ ਲਾਸਟ।